ਪੇਸ਼ੇ ਨਜ਼ਰ ਹੈ ਇੱਕ ਵਾਰਤਾ, ਲਿਖਤੁਮ ਡਾਕਟਰ ਗੁਰਬਖਸ਼ ਸਿੰਘ ਭੰਡਾਲ ਸਾਹਿਬ। ਅਸੀਂ ਗੁਰੂ ਨਾਨਕ ਸਾਹਿਬ, ਅਸੀਂ ਗੁਰੂ ਗੋਬਿੰਦ ਸਿੰਘ ਦੇ ਕੀ ਲੱਗਦੇ ਹਾਂ? ਅਸਲ ਦੇ ਵਿੱਚ ਇਹ ਵਾਰਤਾ ਇਸ ਤੌਰ ਤਰੀਕੇ ਦੀ ਹੈ, ਉਹ ਪੱਖ ਪੇਸ਼ ਕਰਦੀ ਹੈ। ਅਸੀਂ ਤੇ ਗੁਰੂ ਗੋਬਿੰਦ ਸਿੰਘ, ਲਿਖਦੇ ਨੇ ਡਾਕਟਰ ਗੁਰਬਖਸ਼ ਸਿੰਘ ਭੰਡਾਲ। ਗੁਰੂ ਗੋਬਿੰਦ ਸਿੰੰਘ ਜੀ ਅਤੇ ਅਸੀਂ ਕਿੱਥੇ ਖੜ੍ਹੇ ਹਾਂ? ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖ ਹਾਂ ਤੇ ਉਹ ਸਾਡੇ ਰਹਿਬਰ, ਰਾਹ ਦਸੇਰੇ। ਪਰ ਕੀ ਅਸੀਂ ਸਿਰਫ ਗੁਰੂ ਗੋਬਿੰਦ ਸਿੰਘ ਜੀ ਨੂੰ ਮੰਨਦੇ ਹਾਂ ਜਾਂ ਉਹਨਾਂ ਦੀਆਂ ਕੀਰਤੀਆਂ ਤੇ ਬਚਨਾਂ ਤੇ ਪਹਿਰਾ ਦਿੰਦੇ ਹਾਂ ਜਾਂ ਉਹਨਾਂ ਦੇ ਦੱਸੇ ਮਾਰਗ ਅਨੁਸਾਰ ਆਪਣੇ ਆਪ ਨੂੰ ਢਾਲਦੇ ਹਾਂ ਜਾਂ ਸਿਰਫ ਪੜ੍ਹਨ ਜਾਂ ਸੁਣਨ ਤੱਕ ਹੀ ਸਭ ਕੁਝ ਸੀਮਤ ਹੈ? ਅਸੀਂ ਸਾਰੇ ਗੁਰੂ ਸਾਹਿਬ ਦੀਆਂ ਸੁਮੱਤਾਂ ਨੂੰ ਮੰਨਣ ਤੋਂ ਇਨਕਾਰੀ ਹਾਂ। ਯਾਦ ਰਹੇ ਕਿ ਜਿਹੜੀਆਂ ਕੌਮਾਂ ਵਰਤਮਾਨ ਦੇ ਵਿੱਚ ਆਪਣੇ ਬੀਤੇ ਦੇ ਵਿੱਚੋਂ ਸਿੱਖ ਕੇ ਆਪਣਾ ਭਵਿੱਖ ਤੈਅ ਕਰਦੀਆਂ ਨੇ, ਉਹੀ ਕੌਮਾਂ ਅੱਗੇ ਵਧਦੀਆਂ ਨੇ। ਜਿਹੜੀਆਂ ਕੌਮਾਂ ਆਪਣੇ ਆਪ ਦੇ ਰੂਬਰੂ ਨਹੀਂ ਹੁੰਦੀਆਂ ਅਤੇ ਆਪਣੇ ਆਪ ਦਾ ਖੁਦ ਹੀ ਵਿਸ਼ਲੇਸ਼ਣ ਨਹੀਂ ਕਰਦੀਆਂ, ਉਹ ਮੂਲ ਸਿਧਾਂਤਾਂ ਤੋਂ ਬਹੁਤ ਦੂਰ ਥਿੜਕ ਜਾਂਦੀਆਂ ਨੇ, ਚਲੀਆਂ ਜਾਂਦੀਆਂ ਨੇ। ਉਹਨਾਂ ਦਾ ਵਿਰਸਾ ਉਹਨਾਂ ਕੋਲੋਂ ਹਮੇਸ਼ਾ ਖੁੱਸ ਜਾਂਦਾ ਤੇ ਫਿਰ ਉਹ ਬੇਗੁਰੂ ਹੋਈਆਂ ਆਪਣੀ ਪਛਾਣ ਤੇ ਹੋਂਦ ਨੂੰ ਲੱਭਦੀਆਂ ਬੇਅਰਥਾ ਹੀ ਜੀਵਨ ਗਵਾ ਦਿੰਦੀਆਂ ਨੇ। ਸਭ ਤੋਂ ਅਹਿਮ ਸਵਾਲ ਹੈ ਕਿ ਅਸੀਂ ਕਿੱਥੋਂ ਕਿੱਥੇ ਤੱਕ ਕੁਤਾਹੀਆਂ ਕਰ ਰਹੇ ਹਾਂ, ਕਿਹੜੀਆਂ ਗਲਤੀਆਂ ਕਰ ਰਹੇ ਹਾਂ, ਜਾਂ ਗੁਰੂ ਸ਼ਬਦ ਤੋਂ ਦੂਰ ਹੋ ਕੇ ਸਿਰਫ ਧਾਰਮਿਕ ਮਰਿਆਦਾਵਾਂ ਦਾ ਹੀ ਗੁਲਾਮ ਬਣ ਕੇ ਕੀ ਅਸੀਂ ਸਿਰਫ ਸ਼ਬਦ ਗੁਰੂ ਨੂੰ ਸਿਰਫ ਪੂਜਣ ਤੱਕ ਹੀ ਸੀਮਤ ਤਾਂ ਨਹੀਂ ਹੋ ਗਏ? ਮੈਂ ਅਕਸਰ ਇਹਨਾਂ ਪ੍ਰਸ਼ਨਾਂ ਦੇ ਰੂਬਰੂ ਹੁੰਦਾ ਤਾਂ ਬਹੁਤ ਸਾਰੀਆਂ ਸ਼ੰਕਾਵਾਂ ਤੇ ਭਰਮ ਭੁਲੇਖੇ ਮਨ ਵਿੱਚ ਪੈਦਾ ਹੋ ਜਾਂਦੇ ਨੇ। ਕੀ ਸਾਡੀ ਮੌਜੂਦਾ ਜੀਵਨ ਜਾਚ ਗੁਰੂ ਸ਼ਬਦ ਦੇ ਹਾਣ ਦੀ ਹੈ ਜਾਂ ਅਸੀਂ ਗੁਰੂ ਸ਼ਬਦ ਨੂੰ ਭੁਲਾ ਦਿੱਤਾ ਜਾਂ ਸਿਰਫ ਪੜ੍ਹਨ ਤੱਕ ਸੀਮਤ ਰੱਖਿਆ? ਗੁਰੂ ਗੋਬਿੰਦ ਸਿੰਘ ਜੀ 9 ਸਾਲ ਦੀ ਉਮਰ ਦੇ ਵਿੱਚ ਆਪਣੇ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਜਦੋਂ ਸ਼ਹਾਦਤ ਲਈ ਦਿੱਲੀ ਤੋਰਦੇ ਆ ਤਾਂ ਇੱਕ ਨਵੀਂ ਪਰੰਪਰਾ ਦਾ ਆਗਾਜ਼ ਸੀ। ਪੁੱਤਰ ਨੇ ਆਪਣੇ ਪਿਤਾ ਰਾਹੀਂ ਅਜਿਹੀ ਸ਼ਹਾਦਤੀ ਪਰੰਪਰਾ ਦੀ ਸ਼ੁਰੂਆਤ ਕੀਤੀ ਜਿਹੜੀ ਕਿਸੇ ਹੋਰ ਧਰਮ ਦੀ ਰਾਖੀ ਦੇ ਲਈ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦਿੱਤੀ ਤੇ ਇਹ ਪਰੰਪਰਾ ਆਖਰ ਸਾਰਾ ਪਰਿਵਾਰ ਵਾਰਨ ਤੱਕ, ਸਰਬੰਸ ਵਾਰਨ ਤੱਕ ਗੁਰੂ ਸਾਹਿਬ ਨੇ ਨਿਭਾਈ। ਕੀ ਅਜੋਕੇ ਸਮੇਂ ਦੇ ਵਿੱਚ ਕੋਈ ਪੁੱਤ ਅਜਿਹੀ ਸ਼ੁਰੂਆਤ ਕਰ ਸਕਦਾ ਹੈ? ਹਾਂ, ਨਿੱਕੇ ਨਿੱਕੇ ਲਾਲਚ ਪਿੱਛੇ ਉਹ ਆਪਣੇ ਬਾਪ ਦਾ ਕਾਤਲ ਤਾਂ ਹੋ ਸਕਦਾ ਹੈ, ਤਾਂ ਹੀ ਆਸ ਹੀ ਨਹੀਂ ਕੀਤੀ ਜਾਂਦੀ ਕਿ ਅਸੀਂ ਕਿਸੇ ਹੋਰ ਧਰਮ ਦੀ ਸ਼ਹਾਦਤ ਵਰਗਾ ਕੁਝ ਕਰ ਸਕੀਏ, ਕਿਉਂਕਿ ਅਸੀਂ ਧਰਮ ਦੀਆਂ ਸੌੜੀਆਂ ਵਲਗਣਾਂ ਦਾ ਸ਼ਿਕਾਰ ਹੋ ਗਏ ਹਾਂ।
ਮੈਂ ਅਕਸਰ ਕਹਿਣਾ ਹੁੰਦਾ ਕਿ ਆਪਣਾ ਮੁੰਡਾ ਆਪਣਾ ਮਜ਼ਹਬ, ਇੱਥੋਂ ਤੱਕ ਸੀਮਤ ਹੋ ਗਏ ਅਸੀਂ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਤੋਂ ਬਾਅਦ ਜਦੋਂ ਭਾਈ ਜੈਤਾ ਜੀ ਗੁਰੂ ਜੀ ਦਾ ਸੀਸ ਲੈ ਕੇ ਅਨੰਦਪੁਰ ਸਾਹਿਬ ਵਿਖੇ ਗੁਰੂ ਗੋਬਿੰਦ ਸਿੰਘ ਜੀ ਨੂੰ ਭੇਟ ਕਰਦੇ ਨੇ, ਤਾਂ ਗੁਰੂ ਜੀ ਨੇ ਭਾਈ ਜੈਤਾ ਜੀ ਨੂੰ ਆਪਣੇ ਬੁੱਕਲ 'ਚ ਲਿਆ ਤੇ ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਦਿੱਤਾ। ਪਰ ਜਦੋਂ ਅਸੀਂ ਉਹਨਾਂ ਦੀ ਜਾਤ ਨੂੰ ਨਿੰਦਦੇ ਹਾਂ, ਰੰਗਰੇਟਾ ਨੂੰ ਨਿੰਦਦੇ ਹਾਂ, ਤਾਂ ਗੁਰੂ ਜੀ ਦੇ ਬੋਲਾਂ ਦਾ ਅਸੀਂ ਨਿਰਾਦਰ ਕਰਦੇ ਹਾਂ। ਤਾਂ ਕੀ ਅਸੀਂ ਗੁਰੂ ਜੀ ਦੀ ਮੰਨਦੇ ਹਾਂ ਜਾਂ ਨਹੀਂ? ਸਾਡੀ ਫੋਕੀ ਧੌਂਸ ਹੀ ਸਾਡੀ ਆਸਥਾ ਦੀ ਦੁਸ਼ਮਣ ਬਣ ਬੈਠੀ ਹੈ। ਫਿਰ ਦੱਸੋ ਅਸੀਂ ਕਿੰਨੇ ਕੁ ਗੁਰੂ ਦੇ ਸਿੱਖ ਹਾਂ? ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਖਾਲਸਾ ਪੰਥ ਸਾਜਿਆ ਤਾਂ ਉਹਨਾਂ ਨੇ ਜਾਤਾਂ ਨੂੰ ਮਿਟਾ ਕੇ ਨਿਰੋਲ ਪੰਜ ਪਿਆਰੇ ਸਾਜ ਕੇ ਸਮੂਹ ਸਿੱਖਾਂ ਨੂੰ ਸੰਦੇਸ਼ ਪਹੁੰਚਾਇਆ ਸੀ ਕਿ ਸਿੱਖਾਂ ਲਈ ਜਾਤਾਂ ਬੇਅਰਥ ਨੇ, ਸਾਰੇ ਮਨੁੱਖ ਬਰਾਬਰ ਨੇ। ਪਰ ਇਹ ਕਿਹੀ ਵਡੰਬਨਾ ਕਿ ਅਸੀਂ ਆਪ ਤਾਂ ਜਾਤਾਂ ਤੇ ਵਰਨਾਂ ਦੇ ਵਿੱਚ ਵੰਡੇ ਹੋਏ ਹਾਂ, ਪਰ ਮਨ ਦੁਖੀ ਹੁੰਦਾ ਜਦੋਂ ਅਸੀਂ ਪੰਜ ਪਿਆਰਿਆਂ ਨੂੰ ਵੀ ਜੱਟ, ਖੱਤਰੀ, ਛੀਂਬਾ, ਝਿਊਰ, ਨਾਈ ਦੇ ਵਿੱਚ ਵੰਡਦੇ ਹਾਂ। ਕੁਝ ਕੁ ਗੁਰਦੁਆਰਿਆਂ ਦੇ ਵਿੱਚ ਬੋਰਡ ਤੇ ਵੀ ਲਿਖ ਲਈਦਾ ਉਹਨਾਂ ਦੀ ਜਾਤ ਵਿਸ਼ੇਸ਼। ਮਤਲਬ ਅੱਜ ਵੀ ਅਸੀਂ ਆਪਣਾ ਆਪਣਾ ਭਾਈਚਾਰਾ, ਆਪਣੇ ਆਪਣੇ ਭਾਈਚਾਰੇ ਦੇ ਪੰਜ ਪਿਆਰੇ ਨੂੰ ਕਹਿ ਲਈਏ ਜਾਂ ਆਪਣੇ ਭਾਈਚਾਰੇ ਦੇ ਸ਼ਹੀਦ ਨੂੰ ਰਿਕੋਗਨਾਈਜ਼ ਕਰਦਾ। ਮੈਂ ਪਿੱਛੇ ਜੇ ਪੜ੍ਹਿਆ ਸੀ ਭਾਈ ਮਹਾਰਾਜ ਸਿੰਘ, ਉਹਨਾਂ ਦੇ ਬਾਰੇ ਉਦੋਂ ਸੇਖਵਾਂ ਸਾਹਿਬ ਲੋਕ ਸੰਪਰਕ ਮੰਤਰੀ ਸੀ, ਉਹਨਾਂ ਨੇ ਉਹਨਾਂ ਨੂੰ ਸੰਧੂ ਜਾਂ ਪਤਾ ਨਹੀਂ ਕਿਸ ਗੋਤ ਦੇ ਲਿਖ ਦਿੱਤਾ। ਇਸੇ ਤਰ੍ਹਾਂ ਕਰਤਾਰ ਸਿੰਘ ਸਰਾਭਾ ਆਇਆ, ਉਹਨਾਂ ਨੂੰ ਗਰੇਵਾਲ ਲਿਖਿਆ ਜਾਣ ਲੱਗਾ। ਭਗਤ ਸਿੰਘ ਸੰਧੂ ਬਣਾ ਦਿੱਤਾ। ਸ਼ਹੀਦ ਸੁਖਦੇਵ ਜੀ ਨੂੰ ਅਸੀਂ ਥਾਪਰ ਦੀ ਸ਼੍ਰੇਣੀ 'ਚ ਪਾਉਣ ਲੱਗ ਪਏ ਹਾਂ। ਇਸੇ ਤਰ੍ਹਾਂ ਖੇਤਰੀਵਾਦ ਹੈ। ਮੋਦੀ ਸਾਹਿਬ ਵੀ ਕਹਿ ਦਿੰਦੇ ਨੇ ਕਿ ਪੰਜ ਪਿਆਰਿਆਂ ਦਾ ਇੱਕ ਦੇ ਵਿੱਚੋਂ ਇੱਕ ਦਾ ਤਾਲੁਕ ਗੁਜਰਾਤ ਨਾਲ ਸੀ। ਵੈਸੇ ਮੋਦੀ ਸਾਹਿਬ ਤਾਂ ਅੰਤਰਰਾਸ਼ਟਰੀ ਵੱਡੇ ਰਿਸ਼ਤੇਦਾਰ ਨੇ, ਹਰ ਜਗ੍ਹਾ ਤਾਂ ਇਹੀ ਕਹਿੰਦੇ ਨੇ ਮੇਰਾ ਇਸਸੇ ਬਹੁਤ ਪੁਰਾਣਾ ਰਿਸ਼ਤਾ ਹੈ। ਖੈਰ, ਪਰ ਗੁਰੂ ਘਰਾਂ ਦੇ ਵਿੱਚ ਹੁਣ ਇੱਕ ਗੱਲ ਤਾਂ ਸਪਸ਼ਟ ਹੈ ਕਿ ਜੇ ਅਸੀਂ ਪੰਜ ਪਿਆਰਿਆਂ ਦੀ ਜਾਤ ਨਾ ਲਿਖੀਏ ਕਿ ਉਹ ਜੱਟ ਸੀਗੇ ਜਾਂ ਕਿਸ ਜਾਤ ਚੋਂ ਸੀ, ਤੇ ਹੌਲੀ ਹੌਲੀ ਲੋਕਾਂ ਦੇ ਮਨਾਂ ਚੋਂ ਇਹ ਚੀਜ਼ ਮਨਫੀ ਨਹੀਂ ਹੋ ਜਾਏਗੀ? ਹੋ ਜਾਏਗੀ। ਜਿਸ ਚੀਜ਼ ਦਾ ਪਤਾ ਨਹੀਂ ਤੇ ਆਉਣ ਵਾਲੇ ਬੱਚੇ ਜਦੋਂ ਪੰਜ ਪਿਆਰਿਆਂ ਦੇ ਨਾਮ ਭਾਈ ਧਰਮ ਸਿੰਘ ਦਾ ਜਾਂ ਦੂਸਰੇ ਪਿਆਰਿਆਂ ਦਾ ਜ਼ਿਕਰ ਪੜ੍ਹਦੇ ਨੇ, ਉਹਨਾਂ ਦਾ ਜੀਵਨ ਬਿਊਰਾ ਪੜ੍ਹਦੇ ਨੇ, ਤਾਂ ਉੱਥੇ ਉਹਨਾਂ ਦੀ ਜਾਤ ਲਿਖੀ ਹੁੰਦੀ ਹੈ। ਫਿਰ ਬੱਚੇ ਪੁੱਛਦੇ ਨੇ ਕਿ ਇਹ ਜਾਤ ਕੌਣ ਹੈ ਜੀ, ਛੀਂਬੇ ਕੌਣ ਹੁੰਦੇ ਨੇ, ਖੱਤਰੀ ਕੌਣ ਹੁੰਦੇ ਨੇ, ਜੱਟ ਕੌਣ ਹੁੰਦੇ ਨੇ, ਤੇ ਉਹਨਾਂ ਦੇ ਮਨ 'ਚ ਇਹ ਗੱਲ ਘਰ ਕਰਦੀ ਹੈ। ਇਸੇ ਤਰ੍ਹਾਂ ਸਾਡੇ ਸੰਵਿਧਾਨਕ ਸਿਸਟਮ ਦੇ ਵਿੱਚ ਵੀ ਈਵਨ ਪੁਲਿਸ FIRਾਂ 'ਚ ਵੀ ਜਾਤ ਲਿਖੀ ਜਾਂਦੀ ਸੀ ਕਿ ਉਸ ਤੋਂ ਬਿਨਾਂ ਸ਼ਨਾਖਤ ਨਹੀਂ ਹੈ। ਗੋਤ ਵੀ ਜਿਹੜਾ ਆਪਾਂ ਲਿਖਦੇ ਹਾਂ, ਇੱਕ ਵੈਸੇ ਇਹ ਸਮਾਜਿਕ ਸਿਸਟਮ ਹੈ, ਸੋਸ਼ਲ ਸਿਸਟਮ ਹੈ ਕਿ ਟਿਵਾਣਾ ਭਾਈਚਾਰੇ ਦੇ ਮੁੰਡੇ ਕੁੜੀ ਦਾ ਵਿਆਹ ਟਿਵਾਣੇ 'ਚ ਨਾ ਹੋਵੇ। ਜੈਨੇਟਿਕਲੀ ਵੀ ਇਹ ਗਲਤ ਹੈ।
ਸਾਇੰਸ ਪੱਖੋਂ ਵੀ ਗਲਤ ਹੈ, ਸੱਭਿਆਚਾਰਕ ਪੱਖੋਂ ਵੀ ਗਲਤ ਹੈ। ਇਸੇ ਕਰਕੇ ਇਸ ਨੂੰ ਜਠੇਰਿਆਂ ਦਾ ਸਿਲਸਿਲਾ ਜਾਂ ਤੁਹਾਡੀ ਜਿਹੜੀ ਕਾਸਟਿਜ਼ਮ ਤਾਂ ਚੱਲਿਆ ਸੀ, ਪਰ ਅਸੀਂ ਇਸ ਨੂੰ ਈਰਖਾ ਵਸ ਵਧਾ ਲਿਆ। ਟਿਵਾਣੇ ਹਿੰਦੂ ਵੀ ਨੇ, ਟਿਵਾਣੇ ਮੁਸਲਮਾਨ ਵੀ ਨੇ, ਟਿਵਾਣੇ ਸਿੱਖ ਵੀ ਨੇ, ਪਰ ਇੱਕ ਉਹ ਬਲੱਡ ਲਾਈਨ ਤੁਹਾਡੀ ਜੁੜਦੀ ਹੈ। ਬਲੱਡ ਲਾਈਨ ਜੁੜਨਾ ਚੰਗਾ ਹੈ ਸ਼ਨਾਖਤ ਦੇ ਤੌਰ ਤੇ। ਇਹ ਘੋੜਿਆਂ 'ਚ ਵੀ ਜੁੜਦੀ ਹੈ, ਕੁੱਤਿਆਂ 'ਚ ਵੀ ਜੁੜਦੀ ਹੈ, ਹੋਰ ਪੰਛੀਆਂ 'ਚ ਵੀ ਜੁੜਦੀ ਹੈ। ਉਹਦੀ ਖਾਸੀਅਤ ਹੈ, ਆਹ ਘੋੜਿਆਂ ਦੀ ਮੰਡੀਆਂ ਲੱਗਦੀਆਂ ਨੇ, ਉਹ ਕਹਿੰਦੇ ਨੇ ਇਹ ਫਲਾਣੇ ਦਾ ਬੱਚਾ ਆ, ਫਲਾਣੀ ਬਲੱਡ ਲਾਈਨ ਹੈ ਇਹਦੀ, ਰੂਟਸ ਜੁੜਦੀਆਂ ਨੇ। ਅੱਜ ਵੀ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਿਹੜੇ ਹਜ਼ੂਰ ਸਾਹਿਬ 'ਚ ਘੋੜੇ ਨੇ, ਉਹਨਾਂ ਦੀ ਇੱਕ ਬਲੱਡ ਲਾਈਨ ਚੱਲੀ ਆਉਂਦੀ ਆ। ਉਹਨਾਂ ਘੋੜਿਆਂ ਨੂੰ ਕਿੰਨਾ ਸਤਿਕਾਰ ਹੈ। ਹਾਂ, ਪਰ ਬਲੱਡ ਲਾਈਨ ਦੀ ਆਧਾਰ ਤੇ ਦੂਸਰੇ ਨੂੰ ਨਿੰਦਣਾ ਕਿ ਅਸੀਂ ਇਸ ਜਾਤ ਦੇ ਹਾਂ, ਤੁਸੀਂ ਮਾੜੇ ਹੋ। ਜਾਤਾਂ ਸਾਰੀਆਂ ਆਰਥਿਕਤਾ ਨਾਲ ਜੁੜੀਆਂ ਨੇ। ਹੁਣ ਜੱਟ ਪੰਜਾਬ 'ਚ ਟੌਪ ਦੀ ਕਲਾਸ ਮੰਨੀ ਜਾਂਦੀ ਹੈ ਬ੍ਰਾਹਮਣ ਤੋਂ ਬਾਅਦ। ਬ੍ਰਾਹਮਣ ਦਾ ਆਪਣਾ ਵੱਖਰਾ ਨਜ਼ਰੀਆ, ਪਰ ਜੱਟ ਪੰਜਾਬ ਦਾ ਡੋਮੀਨੇਟ ਪਰਸਨੈਲਿਟੀ ਹੈ। ਜੱਟ ਖੇਤ 'ਚ ਕੰਮ ਕਰਦਾ, ਕਿ ਜੱਟ ਦੇ ਪੈਰਾਂ ਹੱਥਾਂ ਨੂੰ ਗੰਦਗੀ ਨਹੀਂ ਲੱਗਦੀ ਖੇਤਾਂ ਦੀ? ਉਹੀ ਗੰਦਗੀ ਜਿਹੜਾ ਚੰਮ ਦਾ ਕੰਮ ਕਰਦੇ ਨੇ ਉਹਨਾਂ ਨੂੰ ਲੱਗਦੀ ਹੈ, ਉਹੀ ਦੂਸਰੀਆਂ ਜਾਤਾਂ ਨੂੰ ਲੱਗਦੀ ਹੈ। ਫਿਰ ਮਾੜਾ ਕਿਵੇਂ ਹੋ ਗਿਆ? ਫਰਕ ਕੀ ਹੋ ਗਿਆ ਊਚ ਨੀਚ ਦਾ? ਇਹ ਚੀਜ਼ ਆਰਥਿਕਤਾ ਨਾਲ ਜੁੜ ਗਈ। ਜਿਹੜਾ ਵਰਗ ਆਰਥਿਕ, ਹੁਣ ਜੱਟ ਵੀ ਕਦੇ ਮਾਮਲੇ ਤੋਂ ਭੱਜਦੇ ਸੀ, ਜਦੋਂ ਮਾਮਲਾ ਲੈਣ ਆਉਂਦੇ ਸੀ ਕਾਛੂ ਤਾਂ ਉਦੋਂ ਭੱਜਦੇ ਸੀਗੇ ਜੱਟ ਵੀ, ਮਾਮਲਾ ਛੱਡ ਕੇ ਭੱਜਦੇ ਸੀ। ਖੈਰ, ਸੋ ਡਾਕਟਰ ਗੁਰਬਖਸ਼ ਸਿੰਘ ਭੰਡਾਲ ਲਿਖਦੇ ਨੇ ਕਿ ਜਦੋਂ ਗੁਰਦੁਆਰਾ ਜੱਟਾਂ ਦਾ, ਲੁਬਾਣਿਆਂ ਦਾ ਤੇ ਰਾਮਗੜ੍ਹੀਆਂ ਦਾ ਤੇ ਰਵਿਦਾਸੀਆਂ ਦਾ ਹੋ ਜਾਂਦਾ ਤਾਂ ਗੁਰਦੁਆਰੇ ਦੇ ਅਰਥ ਅਨਰਥ ਹੋ ਜਾਂਦੇ ਨੇ। ਕਿਹੜੇ ਪਾਸੇ ਜਾ ਰਹੀ ਹੈ ਸਿੱਖ ਮਾਨਸਿਕਤਾ? ਕੀ ਇਹ ਮਾਨਸਿਕਤਾ ਗੁਰੂ ਜੀ ਦੀ ਅਵਗਿਆ ਨਹੀਂ? ਜਦੋਂ ਤੀਕ ਸਿੱਖ ਜਾਤਾਂ ਦੇ ਵਿੱਚ ਵੰਡੇ ਆਪਣੇ ਗੁਰੂਆਂ ਦੀਆਂ ਸਿੱਖਿਆਵਾਂ ਦੀ ਬੇਹੁਰਮਤੀ ਕਰਦੇ ਰਹਿਣਗੇ, ਕਦੋਂ ਤੱਕ? ਗੁਰੂ ਜੀ ਆਪ ਮਹਾਨ ਵਿਦਵਾਨ ਤੇ ਮਹਾਨ ਕਵੀ ਸਨ। ਉਹਨਾਂ ਨੇ ਖੁਦ ਬਹੁਤ ਸਾਰੀ ਬਾਣੀ ਦੀ ਰਚਨਾ ਕੀਤੀ ਜੋ ਦਸਮ ਦੇ ਵਿੱਚ ਦਰਜ ਹੈ, ਤੇ ਉਹ ਕਲਮ ਅਤੇ ਸਾਹਿਤ ਦੀ ਅਹਿਮੀਅਤ ਨੂੰ ਸਮਝਦੇ ਸਨ। ਤੇ ਪੌਂਟਾ ਸਾਹਿਬ ਵਿਖੇ 52 ਕਵੀਆਂ ਨੂੰ ਉਹਨਾਂ ਦੀ ਸਰਪ੍ਰਸਤੀ ਹਾਸਲ ਸੀ। ਉਹਨਾਂ ਦੀਆਂ ਕਵੀਆਂ ਦੀਆਂ ਭਾਸ਼ਾਵਾਂ ਤੇ ਉਹਨਾਂ ਦਾ ਪਹਿਰਾਵਾ ਤੇ ਉਹਨਾਂ ਦਾ ਧਰਮ ਵੀ ਵੱਖੋ ਵੱਖਰੇ ਸਨ, ਪਰ ਉਹਨਾਂ ਦੀ ਜਿਹੜੀ ਕਲਮ ਦੀ ਉਪਜ ਸੀ, ਗੁਰੂ ਸਾਹਿਬ ਉਸ ਨੂੰ ਰਿਕੋਗਨਾਈਜ਼ ਕਰਦੇ ਸਨ। ਇਸੇ ਕਰਕੇ 52 ਕਵੀ ਗੁਰੂ ਸਾਹਿਬ ਤੇ ਆਸ਼ਰਿਤ ਸਨ। ਤੇ ਪਰ ਅਸੀਂ ਕਲਮ ਤੋਂ ਮੁਨਕਰ ਹੋ ਗਏ, ਅਸੀਂ ਸਾਹਿਤ ਤੋਂ ਦੂਰ ਹੋ ਗਏ। ਮੈਂ ਅਕਸਰ ਜ਼ਿਕਰ ਕਰਦਾ ਹੁੰਦਾ ਕਿ ਪਟਿਆਲਾ ਸੱਭਿਆਚਾਰਕ ਰਾਜਧਾਨੀ ਹੈ ਪੰਜਾਬ ਦੀ। ਪਟਿਆਲੇ 'ਚ ਕਿਤਾਬਾਂ ਦੀ ਸਭ ਤੋਂ ਪੁਰਾਣੀ ਦੁਕਾਨ ਬੰਦ ਹੋ ਗਈ, ਕਰਮਜੀਤ ਸਿੰਘ ਜੋਧ ਸਿੰਘ ਹੋਰਾਂ ਦੀ। ਸਿੰਘ ਬ੍ਰਦਰ ਵਾਲੇ ਬੰਦ ਕਰ ਗਏ ਬਹੁਤ ਹੱਦ ਤੱਕ, ਉਹ ਪੱਗਾਂ ਵੇਚਣ ਲੱਗ ਪਏ। ਪੰਜਾਬ ਦੇ ਵਿੱਚ ਸਾਹਿਤਕ ਕਿਤਾਬਾਂ ਦੀਆਂ ਦੁਕਾਨਾਂ ਖਤਮ ਹੋ ਗਈਆਂ ਨੇ। ਪੜ੍ਹਨ ਪੱਖੋਂ ਅਸੀਂ ਆਰੀ ਹੋ ਗਏ ਹਾਂ, ਸੁੰਗੜ ਗਏ ਹਾਂ। ਉੱਦਾਂ ਅਸੀਂ ਸ਼ਬਦ ਗੁਰੂ ਦੇ ਵਾਰਸ ਹਾਂ। ਸਾਡੇ ਘਰਾਂ 'ਚ ਡਾਕਟਰ ਗੁਰਬਖਸ਼ ਸਿੰਘ ਹੋਰਾਂ ਨੇ ਵੀ ਲਿਖਿਆ, ਬੀਅਰ ਬਾਰ ਤਾਂ ਹੋ ਸਕਦੀ ਹੈ ਪਰ ਕਿਤਾਬਾਂ ਲਈ ਲਾਇਬ੍ਰੇਰੀ ਨਹੀਂ। ਜਰਾ ਆਪਣੇ ਬੰਨੀ ਅੰਦਰ ਝਾਤੀ ਮਾਰਨਾ ਕਿ ਕਿੰਨਿਆਂ ਕੁ ਦੇ ਘਰਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜਾਂ ਇਸ ਦੇ ਸਟੀਕ ਜਾਂ ਧਰਮ ਨਾਲ ਸੰਬੰਧਿਤ ਕਿਤਾਬਾਂ ਜਾਂ ਉੱਤਮ ਸਾਹਿਤਕ ਕਿਰਤਾਂ ਹੋਣਗੀਆਂ। ਵਿਆਖਿਆ ਸਾਹਿਤ ਗੁਟਕਾ ਸਾਹਿਬ ਸਾਡੇ ਕੋਲ ਕਿੰਨਾ ਕੁ ਹੈ? ਕੀ ਅਸੀਂ ਵਿਆਖਿਆ ਸਾਹਿਬ ਗੁਟਕਾ ਜਾਂ ਪਾਠ ਕਰਦੇ ਹਾਂ? ਅਸੀਂ ਸਿਰਫ ਇੱਕ ਪਾਠ ਮੰਤਰ ਦੇ ਤੌਰ ਤੇ ਕਰਦੇ ਹਾਂ। ਖੋਜ ਸ਼ਬਦ ਮੇਲੇ ਦੀ ਬਿਰਤੀ ਦੇ ਧਾਰਨੀ ਅਸੀਂ ਨਹੀਂ ਰਹੇ। ਧਰਮ ਨੂੰ ਅਸੀਂ ਸਮਝਿਆ ਨਹੀਂ। ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਪਾਈਏ ਖਾਤ। ਗੁਰੂ ਸਾਹਿਬ ਤਾਂ ਸ਼ਬਦ ਚੋਂ ਗੱਲ ਹੀ ਮੁਕਾ ਗਏ ਨੇ ਕਿ ਇਕੱਲੇ ਪੜ੍ਹਨ ਨਾਲ ਕੁਛ ਨਹੀਂ ਹੋਣਾ। ਅੱਖਰਾਂ ਤੋਂ ਦੂਰ ਹੋਣਾ ਹੀ ਸਾਨੂੰ ਆਪਣੇ ਆਪ ਤੋਂ ਦੂਰ ਕਰ ਰਿਹਾ। ਸਿੱਖ ਫਿਲਾਸਫੀ ਤੋਂ ਅਸੀਂ ਬਹੁਤ ਦੂਰ ਜਾ ਰਹੇ ਹਾਂ ਕਿਉਂਕਿ ਅਸੀਂ ਗੁਰੂ ਸ਼ਬਦ ਦਾ ਚਿੰਤਨ ਕਰਨ ਤੋਂ ਬੇਮੁਖ ਹੋ ਗਏ ਹਾਂ। ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚ ਸਿੰਘਾਂ ਨੂੰ ਜੰਗ ਦੇ ਮੈਦਾਨ ਵਿੱਚ ਭੇਜਿਆ ਤਾਂ ਉਹਨਾਂ ਆਪਣੇ ਵੱਡੇ ਸਾਹਿਬਜ਼ਾਦਿਆਂ ਨੂੰ ਆਪਣੇ ਹੱਥੀਂ ਤੋਰਿਆ, ਜਿੱਥੇ ਮੌਤ ਸਪਸ਼ਟ ਸੀ, ਪ੍ਰਤੱਖ ਨਜ਼ਰ ਆ ਰਹੀ ਸੀ। ਉਹ ਆਪਣੇ ਸਾਹਿਬਜ਼ਾਦਿਆਂ ਨੂੰ ਵੀ ਸਿੱਖਾਂ ਦੇ ਬਰਾਬਰ ਸਮਝਦੇ ਸਨ ਤੇ ਉਹਨਾਂ ਨੂੰ ਸ਼ਹੀਦ ਹੁੰਦਿਆਂ ਵੇਖ ਕੇ ਗੁਰੂ ਸਾਹਿਬ ਕੁਦਰਤ ਦਾ, ਅਕਾਲ ਪੁਰਖ ਦਾ ਸ਼ੁਕਰਾਨਾ ਕਰਦੇ ਨੇ। ਕੀ ਅਜੋਕੇ ਸਮੇਂ 'ਚ ਕੋਈ ਸਿੱਖ ਬਾਪ ਆਪਣੇ ਪੁੱਤ ਨੂੰ ਇਸ ਤਰ੍ਹਾਂ ਜੰਗੇ ਮੈਦਾਨ 'ਚ ਸ਼ਹੀਦ ਹੋਣ ਦੇ ਲਈ ਭੇਜਣ ਦੀ ਜੁਰਤ ਕਰੇਗਾ? ਤੇ ਜਦੋਂ ਅੱਧੀ ਰਾਤ ਨੂੰ ਕੱਚੀ ਗੜ੍ਹੀ ਛੱਡ ਕੇ ਜਾ ਰਹੇ ਸਨ ਤਾਂ ਉਹਨਾਂ ਦੇ ਪੈਰ ਸਾਹਿਬਜ਼ਾਦੇ ਦੀ ਮ੍ਰਿਤਕ ਦੇਹ ਨਾਲ ਲੱਗੇ ਤਾਂ ਭਾਈ ਦਇਆ ਸਿੰਘ ਨੇ ਸਾਹਿਬਜ਼ਾਦੇ ਦੀ ਮ੍ਰਿਤਕ ਦੇਹ ਤੇ ਕਫਨ ਪਾਉਣ ਲਈ ਕਿਹਾ ਤਾਂ ਗੁਰੂ ਸਾਹਿਬ ਨੇ ਨਾ ਕਰਦੇ ਹੋਏ ਆਖਿਆ ਕਿ ਸਾਹਿਬਜ਼ਾਦੇ ਵੀ ਮੇਰੇ ਪਿਆਰੇ ਸਿੰਘਾਂ ਵਾਂਗ ਨੇ ਤੇ ਇਕੱਲੇ ਸਾਹਿਬਜ਼ਾਦੇ ਦੇ ਕਫਨ ਨਹੀਂ ਪਾਇਆ ਜਾ ਸਕਦਾ, ਮੇਰੇ ਸਿੰਘ ਵੀ ਬਿਨਾਂ ਕਫਨ ਤੋਂ ਨੇ। ਇਸ ਤਰ੍ਹਾਂ ਉਹਨਾਂ ਨੇ ਮਾਛੀਵਾੜੇ ਵੱਲ ਨੂੰ ਤੁਰਨਾ ਜਾਰੀ ਰੱਖਿਆ। ਕੀ ਅਜੋਕੇ ਸਮੇਂ ਦੇ ਵਿੱਚ ਮਾਪਿਆਂ ਦੀ ਮਾਨਸਿਕਤਾ ਇੰਨੀ ਮਜ਼ਬੂਤ ਹੈ ਕਿ ਉਹ ਆਪਣੇ ਪੁੱਤਾਂ ਦੀ ਬੇਕਫਨੀ ਲਾਸ਼ ਛੱਡ ਕੇ ਆਪਣੇ ਉਦੇਸ਼ਮਈ ਸਫ਼ਰ ਨੂੰ ਜਾਰੀ ਰੱਖ ਸਕਣ ਦਾ ਅਹਿਦ ਕਰਨ? ਇਸ ਦ੍ਰਿਸ਼ ਨੂੰ ਚਿਤਵ ਕੇ ਗੁਰੂ ਗੋਬਿੰਦ ਸਿੰਘ ਜੀ ਸੋਚ ਦੇ ਬਲਿਹਾਰੇ ਜਾਈਦਾ ਕਿ ਕਾਸ਼ ਅਜਿਹੀ ਸੋਚ ਦਾ ਕਿਣਕਾ ਮਾਤਰ ਹੀ ਅਸੀਂ ਹਾਸਲ ਕਰ ਸਕੀਏ। ਪਰ ਇੱਕ ਗੱਲ ਮੈਂ ਇੱਥੇ ਜ਼ਰੂਰ ਕਲੀਅਰ ਕਰਾਂਗਾ ਕਿ ਬਹੁਤ ਸਾਰੇ ਫੌਜੀ ਜਵਾਨਾਂ ਦੀਆਂ ਜਦੋਂ ਲਾਸ਼ਾਂ ਘਰੇ ਆਉਂਦੀਆਂ ਨੇ ਤਾਂ ਅਸੀਂ ਅਕਸਰ ਵੇਖਦੇ ਹਾਂ ਕਿ ਉਹਨਾਂ ਫੌਜੀਆਂ 'ਚ ਜਿਹੜੀ ਬਲੱਡ ਲਾਈਨ ਚਲੀ ਆਉਂਦੀ ਹੈ, ਜਿਹੜੇ ਵਾਰਸ ਚਲੇ ਆਉਂਦੇ ਨੇ, ਉਹ ਆਪਣੇ ਬੇਟੇ ਨੂੰ ਵੀ ਫੌਜ 'ਚ ਭੇਜਦੇ ਨੇ। ਇਸ ਤਰ੍ਹਾਂ ਦੀਆਂ ਅਨੇਕਾਂ ਮਿਸਾਲਾਂ ਹੋਣਗੀਆਂ। ਉਹ ਬੁੱਢਾ ਤੇ ਸਮੁੰਦਰ ਹੈ ਹੈਮਿੰਗਵੇ ਦੀ ਰਚਨਾ ਸ਼ਾਇਦ, ਜਿਸ ਦੇ ਵਿੱਚ ਉਹ ਜ਼ਿਕਰ ਕਰਦੇ ਨੇ ਕਿ ਇੱਕ ਸਮੁੰਦਰ ਦੇ ਵਿੱਚ ਮੌਤ ਦਰ ਮੌਤ ਹੋਈ ਜਾਂਦੀ ਹੈ। ਬੁੱਢਾ ਤੇ ਸਮੁੰਦਰ ਅੰਗਰੇਜ਼ੀ ਦਾ, ਪੰਜਾਬੀ 'ਚ ਵੀ ਤਰਜਮਾ। ਪਰ ਉਹਨੂੰ ਕਹਿੰਦੇ ਵੀ ਤੁਸੀਂ ਕੰਮ ਛੱਡ ਦੇ, ਸਮੁੰਦਰ ਤਾਂ ਜਾਨਲੇਵਾ। ਉਹ ਕਹਿੰਦਾ ਮੌਤ ਤੁਹਾਡੇ ਚੁਬਾਰੇ 'ਚ ਨਹੀਂ ਹੋਈ, ਤੁਹਾਡੇ ਬਜ਼ੁਰਗਾਂ ਦੀ, ਤੁਹਾਡੇ ਦੂਸਰਿਆਂ ਦੀ ਘਰੇ ਨਹੀਂ ਹੋਈ, ਮੌਤ ਤਾਂ ਆਉਣੀ ਜਾਣੀ ਹੈ।
ਪਰ ਅਜੇ ਵੀ ਕੁਛ ਲੋਕ ਹੈਗੇ ਨੇ ਜਿਹੜੇ ਮਤਲਬ ਆਪਣਾ ਜਾਨਲੇਵਾ ਪ੍ਰੋਫੈਸ਼ਨ ਨੂੰ ਜੁਰਤ ਨਾਲ ਪ੍ਰਵਾਨ ਵੀ ਕਰਦੇ ਨੇ। ਹੁਣ ਆਰਮੀ ਬੈਕਗਰਾਉਂਡ 'ਚ ਕਿੰਨੇ ਲੋਕ ਨੇ ਜਿਹੜੇ ਆਪਣੇ ਬੱਚਿਆਂ ਨੂੰ ਆਰਮੀ 'ਚ ਹੀ ਭੇਜਦੇ ਨੇ, ਉੱਥੇ ਵੀ ਪਤਾ ਹੈ ਕਿ ਕੱਲ੍ਹ ਨੂੰ ਲਾਸ਼ ਆ ਸਕਦੀ ਹੈ। ਅਜੇ ਵੀ ਜਿਹੜੀ ਇਹ ਜੁਰਤ ਪੈਦਾ ਹੋਈ ਹੈ ਨਾ, ਇਹ ਸ਼ਾਇਦ ਗੁਰੂ ਸਾਹਿਬ ਦੀ ਬਖਸ਼ਿਸ਼ ਕਰਕੇ ਹੀ। ਸਿਕੰਦਰ ਆਜ਼ਮ ਦੇ ਮੁਕਾਬਲੇ ਲਈ ਪੋਰਸ ਪੈਦਾ ਹੋਏ ਇੱਥੇ। ਸਟੈਪ ਦਰ ਸਟੈਪ, ਕਦਮ ਦਰ ਕਦਮ, ਅੱਜ ਵੀ ਬਹੁਤ ਸਾਰੇ ਲੋਕਾਂ 'ਚ ਉਹ ਜੁਰਤ ਹੈ ਜਿਸ ਨੂੰ ਸਿੱਖੀ ਨੇ ਪ੍ਰਵਾਨ ਚੜਾਇਆ 500 ਸਾਲ ਪਹਿਲਾਂ, ਤੇ ਉਹ ਜੁਰਤ ਅੱਜ ਵੀ ਪੰਜਾਬੀਆਂ 'ਚ ਹੈਗੀ ਹੈ, ਪਰ ਉਨੀ ਨਹੀਂ। ਤੇ ਇਸ ਬਾਰੇ ਉਸ ਰਾਤ ਨੂੰ ਕਿਹਾ ਆਲਮ ਹੋਵੇਗਾ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਮਾਛੀਵਾੜੇ ਨੂੰ ਤੁਰਨ ਲੱਗਿਆ ਕੱਚੀ ਗੜੀ ਨੂੰ ਨਜ਼ਰ ਨਿਹਾਲ ਕੀਤਾ ਹੋਵੇਗਾ, ਜਿਸ ਨੇ ਕੱਚੀ ਹੋ ਕੇ ਵੀ ਪੱਕੀ ਵਰਗਾ ਸਾਥ ਨਿਭਾਇਆ। ਉਹਨਾਂ ਦੇ ਲਲਕਾਰੇ ਨਾਲ ਹਵਾ ਤਾਂ ਹੁਲਾਸੀ ਹੋਵੇਗੀ, ਦਰਖਤਾਂ ਚੌਰ ਕੀਤਾ ਹੋਵੇਗਾ, ਪਰਿੰਦਿਆਂ ਸੋਹਲੇ ਗਾਏ ਹੋਣਗੇ, ਚਾਨਣੀ ਪੈਰੀਂ ਵਿਛੀ ਹੋਵੇਗੀ ਤੇ ਨੰਗੇ ਪੈਰਾਂ ਦੀ ਛੋਹ ਨਾਲ ਸਰੂਰਿਆ ਗਿਆ ਹੋਵੇਗਾ ਜੰਗ ਦਾ ਮੈਦਾਨ। ਤੁਰਿਆ ਜਾਂਦਾ ਗੁਰੂ ਬਾਬਾ ਸਾਹਿਬਜ਼ਾਦਿਆਂ ਤੇ ਸਿੰਘਾਂ ਦੀਆਂ ਬੇਕਫਨੀਆਂ ਲਾਸ਼ਾਂ ਨਿਹਾਰਦਾ, ਹਿੱਕ ਤੇ ਲੱਗੇ ਫੱਟ ਦੇਖਦਾ ਤੇ ਸੀਨੇ ਦੇ ਵਿੱਚ ਖੁੱਭੇ ਤੀਰ ਗਿਣਦਾ, ਲਾਡਲਿਆਂ ਦੇ ਚਿਹਰਿਆਂ ਚੋਂ ਸ਼ਹਾਦਤ ਦਾ ਸ਼ੁਕਰਾਨਾ ਪੜ੍ਹਦਾ ਹੋਏਗਾ ਤੇ ਫਿਰ ਅਸਮਾਨ ਵੱਲ ਤੱਕਦਾ ਹੋਏਗਾ। ਤਾਂ ਹੀ ਮਾਛੀਵਾੜੇ ਦੇ ਵਿੱਚ ਪਰਵਰਦਗਾਰ ਨੂੰ ਮੁਖਾਤਬ ਹੁੰਦਿਆਂ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ ਉਚਾਰਿਆ ਸੀ। ਤੇ ਗੁਰੂ ਜੀ ਨੂੰ ਤੁਰੇ ਜਾਂਦਿਆਂ ਵੇਖ ਕੇ ਤਾਰੇ ਜ਼ਰੂਰ ਰਸ਼ਕ ਕਰਦੇ ਹੋਣਗੇ, ਕਿਹਾ ਕਮਾਲ ਪੁੱਤ ਤੇ ਸਿੰਘ ਵਾਰ ਕੇ ਚਿਹਰੇ ਤੇ ਜਲਾਲ। ਉਹਦੀ ਪੈੜ ਚਾਲ ਦੀ ਰਾਗਣੀ 'ਚ ਰਾਤ ਦੀ ਚੁੱਪ ਨੇ ਗੁਰੂ ਉਸਤਤ ਦਾ ਗੀਤ ਗਾਇਆ ਹੋਵੇਗਾ ਤੇ ਉਹ ਰਾਤ ਸਦੀਆਂ ਤੀਕ ਖੁਦ ਨੂੰ ਵਡਿਆਉਂਦੀ ਰਹੇਗੀ। ਰਾਤ ਦੇ ਪਿੰਡੇ ਤੇ ਇਤਿਹਾਸ ਇੰਜ ਲਿਖਿਆ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਜੀ ਦੀ ਨੂਰੀ ਸ਼ਖਸੀਅਤ ਤੇ ਉਹਨਾਂ ਦੇ ਬਚਨਾਂ ਦਾ ਕਿਹਾ ਜਲਾਲ ਸੀ ਕਿ ਸਿੱਖਾਂ ਤੋਂ ਇਲਾਵਾ ਵੱਡੀ ਗਿਣਤੀ 'ਚ ਮੁਸਲਮਾਨ ਤੇ ਹਿੰਦੂ ਵੀ ਉਹਨਾਂ ਦੇ ਮੁਰੀਦ ਹੋਏ, ਅੱਜ ਵੀ ਨੇ। ਇਸ ਦਾ ਅੰਦਾਜ਼ਾ ਇਸ ਤੱਥ ਤੋਂ ਲਗਾਇਆ ਜਾਂਦਾ ਹੈ ਕਿ ਭੰਗਾਣੀ ਦੇ ਯੁੱਧ ਦੇ ਵਿੱਚ ਪੀਰ ਬੁੱਧੂ ਸ਼ਾਹ ਜਦੋਂ ਆਪਣੇ ਸ਼ਰਧਾਲੂਆਂ ਪੁੱਤਰਾਂ ਤੇ ਭਰਾ ਦੇ ਨਾਲ ਗੁਰੂ ਜੀ ਦੀ ਮਦਦ ਲਈ ਸ਼ਾਮਲ ਹੋਇਆ ਤਾਂ ਉਸਦੇ ਬਹੁਤ ਸਾਰੇ ਸ਼ਰਧਾਲੂ ਸਮੇਤ ਉਸਦੇ ਸਮੇਤ ਦੋ ਪੁੱਤਰਾਂ ਅਤੇ ਭਰਾ ਇਸ ਜੰਗ ਦੇ ਵਿੱਚ ਸ਼ਹੀਦ ਹੋ ਗਏ। ਤਾਂ ਪੀਰ ਬੁੱਧੂ ਸ਼ਾਹ ਅੱਲਾ ਦਾ ਸ਼ੁਕਰਗੁਜ਼ਾਰ ਹੋਇਆ ਕਿ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਕਿਸੇ ਕੰਮ ਆ ਸਕਿਆ। ਮੋਤੀ ਰਾਮ ਮਹਿਰਾ ਨੂੰ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਨੂੰ ਦੁੱਧ ਪਿਆਉਣ ਦਾ ਕਿਹਾ ਮੁੱਲ ਤਾਰਨਾ ਪਿਆ ਤੇ ਉਸ ਦਾ ਪਰਿਵਾਰ ਪੀੜਿਆ ਗਿਆ। ਮਲੇਰਕੋਟਲਾ ਦੇ ਨਵਾਬ ਸ਼ੇਰ ਮੁਹੰਮਦ ਖਾਨ ਨੇ ਛੋਟੇ ਸਾਹਿਬਜ਼ਾਦਿਆਂ ਲਈ ਹਾਅ ਦਾ ਨਾਅਰਾ ਮਾਰਿਆ। ਦੀਵਾਨ ਟੋਡਰਮਲ ਨੇ ਆਪਣੀ ਸੱਚੀ ਦੌਲਤ ਨਾਲ ਸਾਹਿਬਜ਼ਾਦਿਆਂ ਦੇ ਸੰਸਕਾਰ ਲਈ ਅੱਜ ਤੱਕ ਦੁਨੀਆ ਦੀ ਸਭ ਤੋਂ ਮਹਿੰਗੀ ਥਾਂ ਖਰੀਦੀ। ਗਨੀ ਖਾਂ ਤੇ ਨਬੀ ਖਾਂ ਨੇ ਆਪਣੇ ਘਰ ਦੇ ਵਿੱਚ ਗੁਰੂ ਜੀ ਨੂੰ ਜਵਾਈ ਬਣਾ ਕੇ ਮੁਗਲਾਂ ਵੱਲੋਂ ਲਈ ਤਲਾਸ਼ੀ ਤੋਂ ਬਾਅਦ ਬਚਾਇਆ।
ਗਨੀ ਖਾਂ ਤੇ ਨਬੀ ਖਾਂ ਦਾ ਕਿੱਸਾ, ਤੇ ਉਸ ਤੋਂ ਬਾਅਦ ਜਿਹੜਾ ਕੋਟਲਾ ਨਿਹੰਗ ਖਾਂ ਦਾ ਭਾਈ ਬਚਿੱਤਰ ਸਿੰਘ ਦਾ ਕਿੱਸਾ, ਤੇ ਉੱਚ ਦਾ ਪੀਰ ਨਬੀ ਖਾਂ ਤੇ ਗਨੀ ਖਾਂ ਵੱਲੋਂ ਗੁਰੂ ਸਾਹਿਬ ਨੂੰ ਬਣਾਏ ਜਾਣਾ, ਤੇ ਜਾਣੀ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਆਪਣੇ ਜਜ਼ਬਾਤਾਂ ਨੂੰ ਪੂਰ ਚੜਾਉਣਾ। ਤੇ ਇਸੇ ਦੌਰਾਨ ਪਰ ਕੁਝ ਸਿੱਖਾਂ ਦੇ ਮਨਾਂ ਦੇ ਵਿੱਚ ਹਿੰਦੂਆਂ ਤੇ ਮੁਸਲਮਾਨਾਂ ਪ੍ਰਤੀ ਨਫ਼ਰਤ ਦਰਅਸਲ ਗੁਰੂ ਜੀ ਦੀ ਅਵਗਿਆ ਹੈ, ਉਸ ਫਲਸਫੇ ਦੀ ਵਿਰੋਧਤਾ ਹੈ। ਯਾਦ ਰੱਖਣਾ, ਕਦੇ ਵੀ ਸਾਰੇ ਲੋਕ ਇੱਕੋ ਜਿਹੇ ਨਹੀਂ ਹੁੰਦੇ। ਕਿਸੇ ਵੀ ਇੱਕ ਵਿਅਕਤੀ ਕਰਕੇ ਸਾਰੇ ਭਾਈਚਾਰੇ ਨੂੰ ਨਫ਼ਰਤ ਕਰਨ ਦੀ ਬਜਾਏ ਸਾਨੂੰ ਕੁਝ ਲੋਕਾਂ ਦੀਆਂ ਮਿਹਰਬਾਨੀਆਂ ਸਦਕਾ ਮੁਹੱਬਤ ਕਰਨ ਦਾ ਵਲ ਆਉਣਾ ਚਾਹੀਦਾ ਹੈ, ਤਾਂ ਕਿ ਸਾਨੂੰ ਗੁਰੂ ਜੀ ਦੇ ਅੱਗੇ ਨਮੋਸ਼ੀ ਨਾ ਹੰਢਾਉਣੀ ਪਵੇ। ਗੁਰੂ ਜੀ ਨੇ ਔਰੰਗਜ਼ੇਬ ਨਾਲ ਲੜੀਆਂ ਲੜਾਈਆਂ ਤੇ ਮੁਗਲਾਂ ਦਾ ਡਟ ਕੇ ਮੁਕਾਬਲਾ ਕੀਤਾ ਤੇ ਕਦੇ ਵੀ ਈਨ ਨਹੀਂ ਮੰਨੀ। ਜੰਗ ਦਾ ਮੈਦਾਨ ਦੇ ਵਿੱਚ ਤਾਂ ਭਾਵੇਂ ਉਹਨਾਂ ਦੀ ਹਾਰ ਹੋਈ, ਪਰ ਉਹ ਮਾਨਸਿਕ ਪੱਧਰ ਤੇ ਹਮੇਸ਼ਾ ਚੜ੍ਹਦੀ ਕਲਾ ਦੇ ਜੇਤੂ ਰਹੇ। ਫਿਰ ਉਹਨਾਂ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖਿਆ ਤੇ ਉਸ ਦੀਆਂ ਕਮੀਨਗੀਆਂ ਨੂੰ ਉਸ ਦੇ ਰੂਬਰੂ ਕੀਤਾ। ਗੁਰੂ ਸਾਹਿਬ ਦੇ ਜ਼ਫਰਨਾਮੇ ਦਾ ਇਹ ਕਿਹਾ ਕਰਿਸ਼ਮਾ ਸੀ ਕਿ ਔਰੰਗਜ਼ੇਬ ਦੇ ਮਨ ਦੇ ਵਿੱਚ ਗੁਰੂ ਜੀ ਨੂੰ ਮਿਲਣ ਦੀ ਇੱਛਾ ਪੈਦਾ ਹੋਈ, ਉਹ ਆਪਣੇ ਪਾਪਾਂ ਦਾ ਪਛਤਾਵਾ ਕਰ ਸਕੇ। ਇਹ ਹੈ ਸ਼ਬਦਾਂ ਤੇ ਤਰਕ ਦੀ ਤਾਕਤ। ਪਰ ਅਸੀਂ ਸਿੱਖ ਕਲਮ ਤੇ ਤਰਕ ਤੋਂ ਕੋਹਾਂ ਦੂਰ ਹੋ ਗਏ। ਸਾਨੂੰ ਵਿਚਾਰਾਂ ਦੀ ਵੱਖਰਤਾ ਬਹੁਤ ਅਖਰਦੀ ਹੈ। ਵਿਵੇਕ ਅਤੇ ਤਰਕ ਦੀ ਘਾਟ ਹੈ ਕਿ ਅਸੀਂ ਕੁਰਬਾਨੀਆਂ ਦੇ ਕੇ ਕੌਮ ਦਾ ਬਹੁਤ ਨੁਕਸਾਨ ਕਰਾ ਕੇ ਵੀ ਕੁਝ ਨਹੀਂ ਪ੍ਰਾਪਤ ਕਰ ਸਕੇ। ਅਸੀਂ ਗੁਰੂ ਗੋਬਿੰਦ ਸਿੰਘ ਜੀ ਕੋਲੋਂ ਕੀ ਸਿੱਖਿਆ, ਜਰਾ ਜ਼ਰੂਰ ਸੋਚਣਾ। ਸਭ ਤੋਂ ਮਹੱਤਵਪੂਰਨ ਹੈ ਕਿ ਗੁਰੂ ਜੀ ਦੀ ਸੋਚ ਦੀ ਨਿਰਮਾਣਤਾ, ਕਿ ਜਦੋਂ ਉਹਨਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੰਪੂਰਨ ਕੀਤਾ ਤਾਂ ਭਾਈ ਮਨੀ ਸਿੰਘ ਕੋਲੋਂ ਤਲਵੰਡੀ ਸਾਬੋ ਵਿਖੇ 5 ਹੱਥ ਲਿਖਤ ਬੀੜਾਂ ਤਿਆਰ ਕਰਵਾਈਆਂ, ਤਾਂ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਪਣੀ ਬਾਣੀ ਨੂੰ ਸ਼ਾਮਲ ਨਹੀਂ ਕੀਤਾ। ਉਹਨਾਂ ਦੀ ਸੋਚ ਹੋਵੇਗੀ ਕਿ ਉਹ ਆਪਣੇ ਪੁਰਖਿਆਂ ਦੀ ਬਰਾਬਰੀ ਨਹੀਂ ਕਰ ਸਕਦੇ। ਅਸੀਂ ਕੋਈ ਕਿਤਾਬ ਸੰਪਾਦਿਤ ਕਰਨੀ ਹੋਵੇ ਤਾਂ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਸਾਡੀ ਲਿਖਤ ਨੂੰ ਹੀ ਪ੍ਰਮੁੱਖਤਾ ਪ੍ਰਾਪਤ ਹੋਵੇ। ਬਜ਼ੁਰਗਾਂ ਦਾ ਕੀ ਹੈ, ਆਪਣੇ ਪੁਰਖਿਆਂ ਦੀ ਕੀਰਤੀ ਦਾ ਅਦਬ ਕਰਨਾ ਤਾਂ ਕੋਈ ਗੁਰੂ ਗੋਬਿੰਦ ਸਿੰਘ ਜੀ ਕੋਲੋਂ ਸਿੱਖੇ। ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਗੱਦੀ ਨੂੰ ਪੂਰਨ ਰੂਪ ਦੇ ਵਿੱਚ ਖਤਮ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਦਾ ਦਰਜਾ ਦਿੱਤਾ ਤਾਂ ਇਹ ਸਿੱਖਾਂ ਤੇ ਸਭ ਤੋਂ ਵੱਡਾ ਪਰਉਪਕਾਰ ਸੀ। ਵਰਨਾ ਹੁਣ ਤੱਕ ਪਤਾ ਨਹੀਂ ਕਿੰਨੀਆਂ ਕੀ ਗੁਰਗੱਦੀਆਂ ਚੱਲਣੀਆਂ ਸੀ ਤੇ ਹਰੇਕ ਨੂੰ ਆਪਣੇ ਆਪ ਨੂੰ ਸੱਚਾ ਗੁਰੂ ਕਹਿਲਾਉਣ ਲਈ ਦਮਗਜੇ ਮਾਰਨੇ ਸਨ। ਪਰ ਗੁਰੂ ਜੀ ਨੇ ਇਸ ਆਦੇਸ਼ ਦੇ ਬਾਵਜੂਦ ਸਿੱਖਾਂ ਦੇ ਪਤਾ ਨਹੀਂ ਕਿੰਨੇ ਕੁ ਡੇਰੇਦਾਰ ਜਿਹੜੇ ਸੀਗੇ ਖੁਦ ਨੂੰ ਗੁਰੂ ਅਖਵਾਉਂਦੇ, ਅੱਜ ਅਖਵਾਉਂਦੇ ਨੇ ਗੁਰੂ ਜੀ ਦੇ ਇਸ ਆਦੇਸ਼ ਕੇ ਸਿੱਖਾਂ ਦਾ ਗੁਰੂ ਗੁਰੂ ਗ੍ਰੰਥ ਸਾਹਿਬ ਦਾ। ਅੱਜ ਵੀ ਕਿੰਨੇ ਸਿੱਖ ਡੇਰੇਦਾਰ, ਭੋਰੇਦਾਰ ਆਪਣੇ ਆਪ ਨੂੰ ਗੁਰੂ ਡੰਮ ਦੇ ਵਿੱਚ ਫਸਾ ਕੇ ਗੁਰੂ ਅਖਵਾਉਂਦੇ ਨੇ ਤੇ ਆਪਣੀਆਂ ਗੱਦੀਆਂ ਦਾ ਨਿੱਘ ਮਾਣਦੇ ਨੇ ਤੇ ਆਧੁਨਿਕ ਸਹੂਲਤਾਂ ਮਾਣਦੇ ਨੇ ਤੇ ਗੁਰੂ ਦੇ ਅਸਲੀ ਵਾਰਸ ਹੋਣ ਦਾ ਭਰਮ ਸਿੱਖਾਂ ਦੇ ਵਿੱਚ ਇਹ ਪਾਲੀ ਬੈਠੇ ਨੇ। ਦੁੱਖ ਇਸ ਗੱਲ ਦਾ ਹੈ ਕਿ ਇਹ ਪੜ੍ਹਦਿਆਂ ਸੁਣਦਿਆਂ ਕਿ ਗੁਰੂ ਮਾਨਿਓ ਗ੍ਰੰਥ ਤੇ ਸਿੱਖ ਇਹਨਾਂ ਡੇਰਾਦਾਰਾਂ ਦੇ ਪਿੱਛੇ ਲੱਗ ਕੇ ਸਿੱਖ ਧਰਮ ਅਤੇ ਫਲਸਫਾ ਨੂੰ ਖੋਰਾ ਲਾ ਰਹੇ ਨੇ। ਸਿੱਖ ਧਰਮ ਬਹੁਤ ਸਾਰੀਆਂ ਪਰੰਪਰਾਵਾਂ, ਟਕਸਾਲਾਂ ਜਾਂ ਉਦਾਸੀਆਂ ਦੇ ਵਿੱਚ ਵੰਡਿਆ ਹੋਇਆ। ਅਸੀਂ ਆਪਣੇ ਆਪ ਨੂੰ ਸਿੱਖ ਅਖਵਾਉਂਦੇ ਹਾਂ। ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖ ਕਹਿਲਾਉਣ ਵਾਲਿਓ, ਕਦੇ ਕਦਾਈ ਆਪਣੇ ਆਪ ਨੂੰ ਪੁੱਛਣਾ ਕਿ ਅਸੀਂ ਕਿੰਨੇ ਕੁ ਸਿੱਖ ਹਾਂ? ਕੀ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਸੱਚੇ ਸਿੱਖ ਕਹਾਉਣ ਦੇ ਹੱਕਦਾਰ ਹਾਂ? ਸਾਡਾ ਸੱਚ ਸਾਡੇ ਸਾਹਮਣੇ ਹੋਵੇਗਾ, ਅਸੀਂ ਫਿਰ ਪੂਰਨ ਸਮਰਪਤਾ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖ ਬਣਨ ਦੇ ਰਾਹ ਤੇ ਤੁਰਨ ਬਾਰੇ ਜ਼ਰੂਰ ਸੋਚਾਂਗੇ। ਇਹ ਸੀ ਲਿਖਤ ਡਾਕਟਰ ਗੁਰਬਖਸ਼ ਸਿੰਘ ਭੰਡਾਲ ਹੋਰਾਂ ਦੀ, ਜਿਨ੍ਹਾਂ ਦਾ ਨੰਬਰ ਹੈ 216 556 BSC, 216 556 2080, ਟ੍ਰਿਬਿਊਨ ਚੋਂ। ਧੰਨਵਾਦ ਸਹਿਤ। ਸੋ ਇਹ ਸੀ ਦੋਸਤੋ ਗੁਰੂ ਗੋਬਿੰਦ ਸਿੰਘ ਜੀ ਅਤੇ ਅਸੀਂ, ਕਿ ਗੁਰੂ ਸਾਹਿਬ ਦੇ ਫਲਸਫੇ ਦੇ ਮੁਤਾਬਕ ਅੱਜ ਅਸੀਂ ਕਿੱਥੇ ਖੜ੍ਹੇ ਹਾਂ। ਉਮੀਦ ਹੈ ਇਹ ਗੱਲਬਾਤ ਤੁਹਾਨੂੰ ਪਸੰਦ ਆਈ ਹੋਵੇਗੀ। ਇਹ ਵਾਰਤਾ ਅੱਜ ਪ੍ਰਕਾਸ਼ ਪੁਰਬ ਤੇ ਵਿਸ਼ੇਸ਼ ਡਾਕਟਰ ਗੁਰਬਖਸ਼ ਸਿੰਘ ਭੰਡਾਲ ਹੋਰਾਂ ਦਾ ਇਹ ਲੇਖ ਉਮੀਦ ਹੈ ਤੁਹਾਨੂੰ ਪਸੰਦ ਆਇਆ ਹੋਵੇਗਾ। ਸੋਮਵਾਰ ਤੋਂ ਸ਼ਨੀਵਾਰ ਸਵੇਰੇ 7 ਤੋਂ 9 ਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ ਤੇ ਤੁਸੀਂ ਆਪਣੇ ਇਹਨਾਂ ਪ੍ਰੋਗਰਾਮਾਂ ਨੂੰ ਆਪਣੇ YouTube page ਤੇ ਲਾਈਵ ਸੁਣਦੇ ਹੋ ਤੇ ਇਸ YouTube page ਦਾ ਲਿੰਕ ਤੁਸੀਂ ਆਪਣੇ WhatsApp group number 9876309655 ਤੇ ਮੰਗਵਾ ਸਕਦੇ ਹੋ ਤੇ ਇਸੇ ਨੰਬਰ ਤੇ ਤੁਸੀਂ ਪ੍ਰੋਗਰਾਮ ਦੇ ਵਿੱਚ ਵੀ ਕਾਲ ਕਰ ਸਕਦੇ ਹੋ ਤੇ ਆਪਣਾ WhatsApp group number ਹੈ 9876309655, 9876309655, 9876309655, 9876309655। ਇਹ ਸੀ ਦੋਸਤੋ ਵਾਰਤਾ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ, ਲਿਖਤੁਮ ਡਾਕਟਰ ਗੁਰਬਖਸ਼ ਸਿੰਘ ਭੰਡਾਲ।